ਸਾਵਧਾਨ! ਜੇਕਰ ਤੁਹਾਨੂੰ ਅਣਜਾਣ ਨੰਬਰਾਂ ਤੋਂ ਕਾਲਾਂ ਆਉਂਦੀਆਂ ਨੇ, ਜਿਨ੍ਹਾਂ ਵਿੱਚ ਸਿਮ ਡੀਐਕਟੀਵੇਟ ਕਰਨ, ਬਿਜਲੀ ਕਟੌਤੀ, K Y C update ਜਾਂ ਰਿਸ਼ਤੇਦਾਰਾਂ ਦੇ ਬਿਮਾਰ ਜਾਂ ਗ੍ਰਿਫਤਾਰ ਹੋਣ ਦੇ ਬਾਰੇ ਦੱਸਿਆ ਜਾਂਦਾ ਹੈ, ਤਾਂ ਜਲਦਬਾਜ਼ੀ ਵਿੱਚ ਵਿਸ਼ਵਾਸ ਨਾ ਕਰੋ। ਕੁਝ ਸਾਈਬਰ ਅਪਰਾਧੀ ਇਹੋ ਜਿਹੇ ਕਾਲ ਕਰਦੇ ਨੇ।
ਇਸ ਤਰ੍ਹਾਂ ਦੀਆਂ ਘਟਨਾਵਾਂ ਦੀਆਂ ਤੁਰੰਤ ਸੂਚਨਾ ਨੈਸ਼ਨਲ ਸਾਈਬਰ ਹੈਲਪਲਾਈਨ ਇੱਕ ਨੌਂ ਤਿੰਨ ਜ਼ੀਰੋ ਤੇ ਦਿਓ। ਗ੍ਰਹਿ ਮੰਤਰਾਲੇ ਵੱਲੋਂ ਜਾਰੀ।
ਅੱਜ ਕੱਲ੍ਹ ਜਦੋਂ ਕਿਤੇ ਕਿਸੇ ਨੂੰ ਆਪਾਂ ਕਾਲ ਕਰਦੇ ਹਾਂ ਤਾਂ ਇੱਕ ਮੈਸੇਜ ਆਉਂਦਾ ਹੈ ਕਿ ਸਾਈਬਰ ਕ੍ਰਾਈਮ ਤੋਂ ਬਚੋ। ਜੇਕਰ ਇਹੋ ਜਿਹੀਆਂ ਕਾਲਾਂ ਆਉਂਦੀਆਂ ਨੇ ਜਿਹੜੀਆਂ ਤੁਹਾਨੂੰ ਉਲਝਾ ਕੇ ਕਿਸੇ ਪਰਪਸ ਦੇ ਨਾਲ, ਕਿਸੇ ਮਕਸਦ ਦੇ ਨਾਲ ਤੁਹਾਨੂੰ ਠੱਗਣਾ ਚਾਹੁੰਦੇ ਨੇ, ਤਾਂ ਉਹਨਾਂ ਸੰਬੰਧੀ ਉੱਨੀ ਸੌ ਤੀਹ ਸਾਈਬਰ ਕ੍ਰਾਈਮ ਸੈੱਲ ਦੇ ਨਾਲ ਗੱਲਬਾਤ ਕਰਕੇ ਉਸ 'ਤੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ ਅਤੇ ਮਦਦ ਲਈ ਜਾ ਸਕਦੀ ਹੈ। ਪਰ ਅੱਜ ਇਸ ਅ, ਅ, ਇਹਨਾਂ ਫੋਨਾਂ ਦੇ ਉੱਤੇ ਜੋ ਗੱਲਾਂ ਬਾਤਾਂ ਆਪਾਂ ਸੁਣਦੇ ਹਾਂ, ਦੇਖਦੇ ਹਾਂ, ਅਕਸਰ ਇਹ ਸਾਨੂੰ ਸੁਚੇਤ ਕਰਨ ਦੇ ਹਿਸਾਬ ਨਾਲ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਹਦਾਇਤਾਂ ਹੁੰਦੀਆਂ ਨੇ, ਪਰ ਕਈ ਵਾਰ ਅਸੀਂ ਇਸ ਦਾ ਸ਼ਿਕਾਰ ਹੋ ਜਾਂਦੇ ਹਾਂ। ਇਹੋ ਜਿਹਾ ਹੀ ਹਾਦਸਾ ਵਾਪਰਿਆ ਮੁੱਲਾਂਪੁਰ ਗਰੀਬਦਾਸ ਦੇ ਵਸਨੀਕਾਂ ਦੇ ਨਾਲ, ਜੋ ਕਿ ਸਿਟੀਜ਼ਨ ਨੇ। ਸੋ ਅ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਤੇ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਪਹਿਲਾਂ ਦੱਸ ਦਈਏ ਕਿ ਉਹਨਾਂ ਦੇ ਨਾਲ ਵੱਡਾ fraud ਹੋਇਆ ਤੇ ਵੱਡਾ fraud ਵੀ ਇਸ ਹਿਸਾਬ ਨਾਲ ਕੀਤਾ ਗਿਆ ਕਿ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਾ ਕਿ ਸਾਡੇ ਨਾਲ ਠੱਗੀ ਵੱਜ ਰਹੀ ਹੈ। ਅ, ਸਾਡੇ ਨਾਲ ਬਲਦੇਵ ਸਿੰਘ ਜੀ ਤੇ ਭੁਪਿੰਦਰ ਕੌਰ ਜੀ ਅ, ਸਾਡੇ ਨਾਲ ਮੌਜੂਦ ਹੈ। ਇਹਨਾਂ ਦੇ ਨਾਲ ਅ, ਤਕਰੀਬਨ ਤਰਵੰਜਾ ਲੱਖ ਰੁਪਏ ਦੀ ਠੱਗੀ ਵੱਜੀ ਹੈ। ਇੱਕ ਤਰ੍ਹਾਂ ਇਹਨਾਂ ਨੂੰ ਉਲਝਾ ਕੇ, ਗੱਲਾਂ ਬਾਤਾਂ ਦੇ ਵਿੱਚ ਲਗਾ ਕੇ ਇਹਨਾਂ ਤੋਂ ਪੈਸੇ ਠੱਗੇ ਗਏ ਨੇ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਇਹੋ ਜਿਹੀ ਠੱਗੀ ਅ, ਸ਼ਾਇਦ ਤੁਸੀਂ ਕਦੇ ਸੁਣੀ ਵੀ ਨਾ ਹੋਵੇ ਕਿ ਜਿਸ ਠੱਗੀ ਦੇ ਵਿੱਚ ਅਦਾਲਤ ਵੀ ਲਗਾਈ ਜਾਈ- ਗਈ ਹੋਵੇ, ਅਦਾਲਤ ਲਗਾ ਕੇ ਪੇਸ਼ੀ ਵੀ ਕੀਤੀ ਗਈ ਹੋਵੇ। ਸੋ ਗੱਲਬਾਤ ਕਰ ਲੈਂਦੇ ਪਹਿਲਾਂ ਵੀ ਹੋਇਆ ਕੀ ਹੈ ਸਾਰਾ ਕੁਝ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਿਸ ਤਰ੍ਹਾਂ ਹੋਇਆ ਇਹ ਸਾਰਾ ਕੁਝ, ਡਿਟੇਲ 'ਚ ਥੋੜੀ ਜੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਕੀ ਹੋਇਆ ਸੀ ਪਹਿਲਾਂ, ਇਹ ਫੋਨ ਕਿਵੇਂ ਆਇਆ, ਕੀ ਗੱਲਬਾਤ?
ਸਾਨੂੰ ਜੀ ਸਾਨੂੰ ਜੀ ਇੱਕ ਵੀ ਇੱਕ ਕਾਲ ਆਈ ਹੈ ਕਿ ਤੁਸੀਂ ਤੁਹਾਡੇ ਨਾਮ 'ਤੇ ਇੱਕ ਆਧਾਰ ਤੁਹਾਡੇ ਆਧਾਰ ਕਾਰਡ 'ਤੇ ਖਾਤਾ ਖੋਲ੍ਹਿਆ ਗਿਆ ਹੈ, ਜਿਹਦੇ ਵਿੱਚ ਕਿ ਇਹ ਤੁਸੀਂ ਮ ਮਨੀ ਲਾਂਡਰਿੰਗ ਦਾ ਕੇਸ ਤੁਹਾਡੇ ਉੱਪਰ ਦਰਜ ਹੈ, ਤੁਹਾਡੇ ਖਾਤੇ ਦੇ ਵਿੱਚ ਸੱਤ ਕਰੋੜ ਰੁਪਇਆ ਜਮ੍ਹਾਂ ਹੋਇਆ ਹੋਇਆ ਹੈ, ਤੁਹਾਨੂੰ ਮਨੀ ਲਾਂਡਰਿੰਗ ਦੇ ਬਾਰੇ ਵਿੱਚ ਪਤਾ ਹੈ ਕਿ ਮਨੀ ਲਾਂਡਰਿੰਗ ਕੀ ਹੁੰਦੀ ਹੈ?
ਹੂੰ ਹੂੰ ਹੂੰ
ਅਤੇ ਅਸੀਂ ਉਹ ਉਹਨਾਂ ਨੂੰ ਕਿਹਾ ਵੀ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ। ਕਹਿੰਦੇ ਮਨੀ ਲਾਂਡਰਿੰਗ ਉਹਨੂੰ ਕਹਿੰਦੇ ਆ ਵੀ ਜਿਹੜੇ ਕਿ ਬੱਚੇ ਚੱਕਦੇ ਆ, ਹੱਡੀਆਂ ਵੇਚਦੇ ਆ, ਔਰ ਉਹ ਜਿਹੜਾ ਪੈਸਾ ਹੁੰਦਾ ਹੈ, ਉਹ ਪੈਸਾ ਤੁਹਾਡੇ ਖਾਤੇ ਦੇ ਵਿੱਚ ਜਮ੍ਹਾਂ ਹੈ। ਤੁਸੀਂ ਤੁਸੀਂ ਇਸ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਨਰੇਸ਼ ਨਰੇਸ਼ ਗੋਇਲ ਜੀ ਨੂੰ ਜਾਣਦੇ ਆ? ਤੁਹਾਡੇ ਨਾਲ ਉਹਨਾਂ ਦੀ ਪੰਤਾਲੀ ਮਿੰਟ ਗੱਲ ਹੋਈ ਹੈ ਅਤੇ ਪੰਤਾਲੀ ਮਿੰਟ ਤੁਹਾਡੇ ਨਾਲ ਗੱਲ ਹੋਈ ਹੈ, ਅਤੇ ਤੁਸੀਂ ਤੁਹਾਡੇ ਨਾਮ 'ਤੇ ਜਿਹੜਾ ਹੈਗਾ ਖਾਤਾ ਤੁਹਾਡੇ ਆਧਾਰ ਕਾਰਡ 'ਤੇ ਖੁੱਲ੍ਹਿਆ ਹੋਇਆ ਜਿਹਦੇ ਵਿੱਚ ਸੱਤ ਕਰੋੜ ਰੁਪਇਆ ਜਮ੍ਹਾਂ ਹੈ, ਅਤੇ ਜੇ ਇਹ ਇਸ ਬਾਰੇ ਤੁਸੀਂ ਜਾਣਦੇ ਆ?
ਹੂੰ ਹੂੰ
ਅਸੀਂ ਕਿਹਾ ਵੀ ਨਹੀਂ, ਅਸੀਂ ਇਸ ਬਾਰੇ ਕੋਈ ਨਹੀਂ ਜਾਣਦੇ, ਅਸੀਂ ਕਿਸੇ ਨਰੇਸ਼ ਗੋਇਲ ਨੂੰ ਨਹੀਂ ਜਾਣਦੇ, ਨਾ ਅਸੀਂ ਕਿਸੇ ਨੂੰ ਅੱਜ ਤੱਕ ਆਪਣਾ ਆਧਾਰ ਕਾਰਡ ਦਿੱਤਾ।
ਹੂੰ
ਅਤੇ ਉਹ ਕਹਿੰਦੇ ਫਿਰ ਵੀ ਆਪਣੇ ਦਿਮਾਗ 'ਤੇ ਜ਼ੋਰ ਪਾਓ ਕਿ ਹੋ ਸਕਦਾ ਤੁਸੀਂ ਕਿਸੇ ਨੂੰ ਆਧਾਰ ਕਾਰਡ ਦਿੱਤਾ ਹੋਵੇ, ਅਤੇ ਇਹ ਗੱਲ ਬਿਲਕੁਲ ਤੁਸੀਂ ਆਪਣੇ ਉਹਦੇ ਵਿੱਚ ਰੱਖਣੀ ਹੈ ਮਨ 'ਚ, ਕਿਸੇ ਨੂੰ ਦੱਸਣੀ ਨਹੀਂ ਹੈਗੀ, ਨਹੀਂ ਤਾਂ ਤੁਹਾਨੂੰ ਤੁਹਾਡੇ ਸੀਨੀਅਰ ਸਿਟੀਜ਼ਨ ਹੋਣ ਦੇ ਹੋਣ ਕਾਰਨ ਤੁਹਾਨੂੰ ਅਸੀਂ ਪਹਿਲ ਦੇ ਰਹੇ ਹਾਂ ਕਿ ਤੁਹਾਨੂੰ ਅਸੀਂ ਘਰ ਪਰ ਹੀ ਤੁਹਾਡੇ ਨਾਲ ਪੁੱਛ ਗਿੱਛ ਪੁੱਛ ਗਿੱਛ ਤੁਹਾਡੀ ਕਰਵਾਈਏ ਅਤੇ ਤੁਹਾਨੂੰ ਮਤਲਬ ਜਿਹੜਾ ਹੈਗਾ ਤੁਹਾਡੀ ਘਰ ਘਰ 'ਚ ਹੀ ਤੁਹਾਡੀ ਹੇਅਰਿੰਗ ਕਰਵਾਈਏ ਜੱਜ ਸਾਹਿਬ ਨਾਲ, ਤੁਹਾਨੂੰ ਅਰੈਸਟ ਨਾ ਕਰਨਾ ਪੜ ਪਵੇ। ਜੇ ਤੁਸੀਂ ਕਿਸੇ ਨਾਲ ਇਸ ਸੰਬੰਧੀ ਗੱਲ ਕਰੋਗੇ ਤਾਂ ਤੁਹਾਨੂੰ ਅਰੈਸਟ ਕੀਤਾ ਜਾਏਗਾ ਅਤੇ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਵੀ ਅਰੈਸਟ ਕੀਤਾ ਜਾਏਗਾ ਅਤੇ ਤੁਹਾਨੂੰ ਸੱਤ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ।
ਉਹ ਜੱਜ ਸਾਹਿਬ ਦੀ ਮਰਜ਼ੀ ਹੈ। ਦੱਸਿਆ ਨਹੀਂ ਉਹਨਾਂ ਨੇ ਵੀ ਅਸੀਂ ਕਿੱਥੋਂ ਬੋਲਦੇ ਹਾਂ?
ਉਹਨਾਂ ਨੇ ਕਿਹਾ ਕਿ ਅਸੀਂ ਮੁੰਬਈ ਤੋਂ ਬੋਲਦੇ ਹਾਂ, ਤੁਸੀਂ ਮੁੰਬਈ ਕਿਹੜੇ ਕਦੋਂ ਗਏ ਸੀ ਪਿੱਛੇ?
ਹੂੰ।
ਅਤੇ ਅਸੀਂ ਕਿਹਾ ਵੀ ਅਸੀਂ ਤਾਂ ਕਦੇ ਬੰਬਈ ਗਏ ਨਹੀਂ ਹੈਗੇ, ਨਾ ਸਾਨੂੰ ਪਤਾ। ਕਹਿੰਦੇ ਲਾਸਟ ਟਾਈਮ ਯਾਦ ਕਰੋ। ਮੈਂ ਕਿਹਾ ਅਸੀਂ ਕਦੇ ਗਏ ਹੀ ਨਹੀਂ ਮੁੰਬਈ, ਇਹ ਪੁੱਛਿਆ ਉਹਨਾਂ ਨੇ। ਅਤੇ
ਨਹੀਂ, ਹੁਣ ਹੁਣ ਚਲੋ ਇੱਥੇ ਇੱਕ ਗੱਲ ਅਸੀਂ ਸਾਂਝੀ ਕਰ ਦਈਏ, ਕਿਉਂਕਿ ਵੀਡੀਓ ਲੰਬੀ ਹੋ ਜਾਣੀ। ਜਿਸ ਹਿਸਾਬ ਨਾਲ ਆਫ ਕੈਮਰਾ ਗੱਲਬਾਤ ਹੋਈ ਹੈ ਉਸ ਆਧਾਰ 'ਤੇ ਤੁਹਾਨੂੰ ਦੱਸ ਦਈਏ ਕਿ ਇਹਨੇ ਬਜ਼ੁਰਗ ਜੋੜੇ ਨੂੰ ਬਕਾਇਦਾ ਗੱਲਾਂ ਬਾਤਾਂ ਦੇ ਵਿੱਚ ਲਗਾ ਕੇ ਮਨੀ ਲਾਂਡਰਿੰਗ ਦਾ ਇਹਨਾਂ 'ਤੇ ਕੇਸ ਬਣਾ ਕੇ ਵੀ ਤੁਹਾਡੇ 'ਤੇ ਮਨੀ ਲਾਂਡਰਿੰਗ ਦਾ ਕੇਸ ਹੈ, ਤੁਹਾਡੇ ਆਧਾਰ ਕਾਰਡ 'ਤੇ ਇੱਕ ਸਿਮ ਜਾਰੀ ਹੋਇਆ ਜਿਸ 'ਤੇ ਅਕਾਊਂਟ ਦੇ ਅਕਾਊਂਟ ਖੁਲ੍ਹਾਇਆ ਗਿਆ, ਉਸ ਅਕਾਊਂਟ ਦੇ ਵਿੱਚ ਪੈਸਾ ਪਿਆ, ਸੱਤ ਕਰੋੜ ਰੁਪਈਆ ਉਸ ਅਕਾਊਂਟ ਦੇ ਵਿੱਚ ਜਮ੍ਹਾਂ ਹੋਇਆ, ਉਹ ਤੁਹਾਡੇ ਨਾਂ 'ਤੇ ਮਤਲਬ ਸਿਮ ਨਿਕਲਿਆ ਅਤੇ ਬਕਾਇਦਾ ਇੱਕ ਅਦਾਲਤ ਲਗਾਈ ਜਾਂਦੀ ਹੈ। ਅਦਾਲਤ ਦੇ ਵਿੱਚ ਉਹ ਜਿਹੜੀ ਗੱਲਬਾਤ ਹੁੰਦੀ ਆਪਾਂ ਉਹ ਬਲਦੇਵ ਸਿੰਘ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅਦਾਲਤ ਬਾਰੇ ਦੱਸੋ ਕਿਸ ਤਰ੍ਹਾਂ ਤੁਹਾਨੂੰ ਅਦਾਲਤ ਵਿੱਚ ਕਿਸ ਤਰ੍ਹਾਂ ਪੇਸ਼ ਕੀਤਾ?
ਸਾਨੂੰ ਉਹ ਕਹਿੰਦੇ ਵੀ ਕੱਲ੍ਹ ਨੂੰ ਸਵੇਰੇ ਤੁਹਾਡੀ ਹੈਰਿੰਗ ਹੋਊਗੀ ਦਸ ਵਜੇ, ਜੱਜ ਸਾਹਿਬ ਆਉਣਗੇ, ਜੱਜ ਸਾਹਿਬ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਊਗੀ ਵੀ ਜਿਸ ਤਰ੍ਹਾਂ ਵੀ ਤੁਹਾਡੇ ਨਾਲ ਮਤਲਬ ਹੋਇਆ ਤੁਸੀਂ ਦੱਸ ਉਹਨਾਂ ਨੂੰ ਦੱਸਣਾ।
ਕਿਹੜੀ ਕਿਹੜੀ ਅਦਾਲਤ ਦੱਸਿਆ ਵੀ ਕਿਹੜੀ ਅਦਾਲਤ ਹੈ ਇਹ?
ਇਹ ਬੰਬੇ ਦੀ ਅਦਾਲਤ, ਹਾਂਜੀ,
ਅੱਛਾ,
ਸੁਪਰੀਮ ਕੋਰਟ।
Supreme Court, Supreme Court Justice of India.
ਹਾਂ, ਅੱਛਾ, ਕੀ ਕੀ ਫਿਰ ਕੀ ਗੱਲਬਾਤ ਹੋਈ ਉੱਥੇ?
ਹਾਂਜੀ। ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ ਵੀ ਹੈਲੋ ਹੈਲੋ ਕਰਕੇ ਸਾਨੂੰ ਕਿਹਾ, ਕਹਿੰਦੇ ਵੀ ਆਰਡਰ ਆਰਡਰ ਆਰਡਰ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਤੁਹਾਨੂੰ ਪਤਾ ਵੀ ਸਾਡੇ ਕੀ ਆਰੋਪ ਲੱਗਿਆ?
ਤੁਹਾਨੂੰ ਪਤਾ ਵੀ ਤੁਹਾਡਾ
ਹੂੰ ਜੱਜ ਕਹਿੰਦਾ।
ਅਸੀਂ ਕਿਹਾ ਵੀ ਸਾਨੂੰ ਕੋਈ ਪਤਾ ਨਹੀਂ ਹੈਗਾ। ਜੱਜ ਕਹਿੰਦਾ ਕਹਿੰਦਾ ਵੀ ਸਾਡੇ 'ਤੇ ਮਨੀ ਲਾਂਡਰਿੰਗ ਦਾ ਕੇਸ ਹੋਇਆ, ਤੁਸੀਂ ਯੈਸ ਨੋ ਵਿੱਚ ਜਵਾਬ ਦੇਣਾ।
ਹੂੰ ਹੂੰ ਠੀਕ ਹੈ।
ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਠੀਕ ਹੈ ਜੀ। ਉਹ ਜਿਹੜਾ ਨਾਲ ਦਾ ਬੰਦਾ ਸੀ ਉਹ ਕਹਿੰਦਾ ਵੀ ਜਿਸ ਤਰ੍ਹਾਂ ਇਹ ਕਹਿਣਗੇ ਯੈਸ ਨੋ ਵਿੱਚ ਜਵਾਬ ਦੇਣਾ।
ਹੂੰ ਠੀਕ ਹੈ।
ਅਤੇ ਉਹਨਾਂ ਨੇ ਸਾਨੂੰ ਪੁੱਛਿਆ, ਕਹਿੰਦੇ ਤੁਸੀਂ ਮਨੀ ਲਾਂਡਰਿੰਗ ਬਾਰੇ ਜਾਣਦੇ? ਮੈਂ ਕਿਹਾ ਨਹੀਂ ਜਾਣਦੇ ਅਸੀਂ।
ਹੂੰ
ਫਿਰ ਉਹ ਜੱਜ ਕਹਿਣ ਲੱਗਿਆ, ਕਹਿੰਦਾ ਵੀ ਮਨੀ ਲਾਂਡਰਿੰਗ ਦਾ ਮਤਲਬ ਇਹ ਹੁੰਦਾ ਵੀ ਜਿਹੜੇ ਜ਼ਮੀਨਾਂ ਦੇ ਘਪਲੇ ਵਗੈਰਾ ਹੁੰਦੇ ਹੈ ਅਤੇ ਬੱਚੇ ਚੱਕ ਹੁੰਦੇ ਹੈ, ਉਹ ਹਾਂ ਕਿਡਨੈਪ ਦੇ ਕੇਸ ਹੁੰਦੇ ਹੈ, ਉਹਨਾਂ ਦੇ ਬੱਚਿਆਂ ਦੇ ਅੰਗ ਪੈਰ ਉਹ ਕਰਕੇ ਲੂਲੇ ਲੰਗੜੇ ਕਰਕੇ ਉਹਨਾਂ ਨੂੰ ਅਪਾਹਜ ਬਣਾ।
ਕਿਡਨੈਪਿੰਗ ਕੇਸ ਵਗੈਰਾ ਹੂੰ ਫਰੌਤੀ ਮੰਗੀ ਜਾਂਦੀ ਹੈ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਹਾਂ।
ਅਤੇ ਵੀ ਨਹੀਂ ਤਾਂ ਤੁਸੀਂ ਮਤਲਬ ਇਹਦੇ ਕੇਸ ਵਿੱਚ ਦੋ ਸੌ ਸੰਤਾਲੀ ਬੰਦਾ ਪਹਿਲਾਂ ਸ਼ਾਮਲ ਹੈ,
ਉਹ ਪੈਸਾ
ਹੂੰ
ਉਹਦੇ ਵਿੱਚ ਸ ਅਠਤਾਲੀਵਾਂ ਨੰਬਰ ਤੁਹਾਡਾ ਹੈ।
ਇੱਥੇ ਆਪਾਂ ਨਾਲ ਦੀ ਨਾਲ ਜਿਹੜੀਆਂ ਗੱਲਾਂ ਬਾਤਾਂ, ਕਿਉਂਕਿ ਬਜ਼ੁਰਗ ਹੈ, ਡਰੇ ਹੋਏ ਨੇ, ਇੱਥੇ ਜਦੋਂ ਅਸੀਂ ਆਏ ਹਾਂ, ਪਰਿਵਾਰ ਦੇ ਨਾਲ ਮਿਲੇ ਹੈ, ਸਾਨੂੰ ਪਹਿਲਾਂ ਹੀ ਫੋਨ 'ਤੇ ਜੋ ਗੱਲਬਾਤ ਹੋਈ ਸੀ ਵੀ ਪਰਿਵਾਰ ਡਰਿਆ ਹੋਇਆ, ਕਿਉਂਕਿ ਇਹਨਾਂ ਨੂੰ ਇਸ ਹਿਸਾਬ ਨਾਲ ਇੱਕ ਤਰ੍ਹਾਂ ਕਹਾਣੇ ਵੀ ਕੈਦ ਕੀਤਾ ਗਿਆ, ਡਿਜੀਟਲ ਟੈਪ ਵੀ ਘਰ ਦੇ ਵਿੱਚ ਕੈਦ ਰੱਖਿਆ। ਫੋਨ ਦੇ ਉੱਤੇ ਹੀ ਇਹੋ ਜਿਹੀਆਂ ਗੱਲਾਂ ਬਾਤਾਂ ਇਹਨਾਂ ਦੇ ਨਾਲ ਕੀਤੀਆਂ ਗਈਆਂ ਕਿ ਤੁਸੀਂ ਕਿਸੇ ਦੇ ਨਾਲ ਇਸ ਬਾਰੇ ਜ਼ਿਕਰ ਨਹੀਂ ਕਰਨਾ। ਜੇਕਰ ਤੁਸੀਂ ਕਿਸੇ ਇਸ ਮਾਮਲੇ ਦੇ ਬਾਰੇ ਕਿਤੇ ਵੀ ਕੋਈ ਦਰਖਾਸਤ ਦਿੰਦੇ ਹੋ ਜਾਂ ਕੋਈ ਆਪਣੇ ਪਰਿਵਾਰ ਦੇ ਨਾਲ ਇਸ ਸੰਬੰਧੀ ਕੋਈ ਗੱਲਬਾਤ ਕਰਦੇ ਹੋ, ਤਾਂ ਤੁਹਾਡੇ ਪਰਿਵਾਰ ਦੇ ਨਾਲ ਕੋਈ ਹਾਦਸਾ ਹੋ ਸਕਦਾ। ਸਾਡੀ ਪੁਲਿਸ ਜਾਂ ਸਾਡੇ ਬੰਦੇ ਤੁਹਾਡੇ ਘਰ ਦੇ ਆਲੇ ਦੁਆਲੇ ਘੁੰਮ ਰਹੇ ਨੇ। ਸੋ ਇੱਕ ਇੱਥੇ ਗੱਲ ਹੋਰ ਦੱਸ ਦਈਏ, ਬਜ਼ੁਰਗ ਮੁੱਲਾਂਪੁਰ ਗਰੀਬਦਾਸ ਦੇ ਵਸਨੀਕ ਨੇ, ਪਰ ਅੱਜ ਕੱਲ੍ਹ ਖਰੜ ਦੇ ਵਿੱਚ ਰਹਿ ਰਹੇ ਸੀ। ਇਹਨਾਂ ਦੇ ਸਪੁੱਤਰ ਨੇ ਜਿਹੜੇ ਉਹ ਮੁੱਲਾਂਪੁਰ ਦੇ ਵਿੱਚ ਰਹਿੰਦੇ ਨੇ। ਇਹਨਾਂ ਦਾ ਥੋੜ੍ਹਾ ਇਸ ਮਾਮਲੇ ਕਰਕੇ ਡਰੇ ਹੋਏ ਨੇ। ਇਹਨਾਂ ਨੂੰ ਅੱਜ ਮੁੱਲਾਂਪੁਰ ਦੇ ਵਿੱਚ ਬੁਲਾਇਆ ਗਿਆ ਪਰਿਵਾਰ ਦੇ ਕੋਲ ਕਿ ਇਹਨਾਂ ਦਾ ਥੋੜ੍ਹਾ ਮਨ ਹਲਕਾ ਹੋਵੇ ਪਰਿਵਾਰ ਦੇ ਵਿੱਚ ਰਹਿ ਕੇ। ਸੋ ਗੱਲਬਾਤ ਇੱਕ ਵਾਰ ਹੋਰ ਕਰ ਲੈ, ਪੈਸੇ ਕਿਸ ਤਰ੍ਹਾਂ ਕਢਵਾਏ? ਸਾਨੂੰ ਜਿਵੇਂ ਤੁਸੀਂ ਦੱਸਿਆ ਕਿ ਆਨਲਾਈਨ ਮਤਲਬ ਅਦਾਲਤ ਚੱਲਦੀ ਚੱਲਦੀ ਤੁਸੀਂ ਪੈਸਾ ਟਰਾਂਸਫਰ ਕਰਦੇ ਰਹੇ, ਪੈਸਾ ਕਿਸ ਹਿਸਾਬ ਨਾਲ ਟਰਾਂਸਫਰ ਕਰਾਇਆ?
ਪੈਸਾ ਸਾਨੂੰ ਉਹ ਕਹਿੰਦੇ ਵੀ ਤੁਸੀਂ ਜਾ ਕੇ ਉੱਥੇ ਜਦੋਂ ਪੋਸਟ ਆਫਿਸ ਪਹੁੰਚ ਜੂਗੇ, ਤੁਸੀਂ ਉੱਥੇ ਸਾਨੂੰ ਦੱਸਣਾ ਵੀ ਅਸੀਂ ਪਹੁੰਚ ਗਏ।
ਹੂੰ ਹੂੰ
ਅਸੀਂ ਜਦੋਂ ਉੱਥੇ ਪਹੁੰਚੇ, ਸਾਨੂੰ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਇੱਕ ਫੋਨ ਮਤਲਬ ਉਹਨਾਂ ਨੇ ਮਤਲਬ ਕਹਿੰਦੇ ਜੇਬ ਵਿੱਚ ਪਾ ਲਓ ਇੱਕ ਫੋਨ, ਕਹਿੰਦੇ ਵੀ ਇਹਦੇ 'ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੈ।
ਹੂੰ ਉਹ ਉਹ ਵੀਡੀਓ ਕਾਲ ਸੀ, ਵੀਡੀਓ ਕਾਲ ਚੱਲਦੀ ਸੀ ਜਾਂ audio call?
ਨਹੀਂ, ਉਹ audio call, Audio call
ਉਹ ਉਹਨਾਂ ਨੇ ਟੁੱਟਣ ਨਹੀਂ ਦਿੱਤੀ,
ਉਹਨਾਂ ਨੇ ਟੁੱਟਣ ਨਹੀਂ ਦਿੱਤੀ। ਉਹ ਸਾਨੂੰ ਕਹਿੰਦੇ ਵੀ ਫੋਨ ਬੰਦ ਨਹੀਂ ਕਰਨਾ ਹੈਗਾ,
ਆਪਣੀ
ਫੋਨ ਬੰਦ ਨਹੀਂ ਕਰਨਾ।
ਫੋਨ ਬੰਦ ਵੀ ਸਾਰੀਆਂ ਐਫ ਡੀਆਂ ਤੁੜਾ ਦਿਓ
ਸਾਰੀ ਐਫ ਡੀਆਂ ਤੁੜਾ ਦਿਓ,
ਹੂੰ
ਵੀ ਉਹਦੇ ਬਾਅਦ ਕੋਰਟ ਫੈਸਲਾ ਕਰੂਗਾ,
ਉਹਦੀ ਫੋਟੋ ਖਿੱਚ ਕੇ ਭੇਜੋ।
ਹੂੰ
ਫੋਟੋ ਫੋਟੋ ਖਿੱਚ ਕੇ ਭੇਜੋ ਜਿਹੜੀਆਂ ਐਫ ਡੀਆਂ।
ਜਿਸ ਤਰ੍ਹਾਂ ਜਿਸ ਤਰ੍ਹਾਂ ਪੈਸੇ, ਜਿਸ ਤਰ੍ਹਾਂ ਜਿਸ ਤਰ੍ਹਾਂ ਪੈਸੇ,
ਹਾਂਜੀ ਹਾਂ, ਹਾਂਜੀ। ਉਸ ਦਿਨ ਸਾਡੇ ਉਹ ਮਤਲਬ ਅੱਠ ਤਰੀਕ ਨੂੰ ਅਸੀਂ ਗਏ ਸੀ ਅਤੇ ਨੌ ਤਰੀਕ ਨੂੰ ਸਾਨੂੰ ਫਿਰ ਉਹਨਾਂ ਨੇ ਅੱਠ
ਹੂੰ ਪੈਸੇ ਕਢਾਉਣੇ ਸ਼ੁਰੂ ਕਰਤੇ, ਤੁਹਾਤੋਂ ਪੈਸੇ ਲੈਣੇ ਸ਼ੁਰੂ ਕਰੇ।
ਦੋ ਵਜੇ ਤੱਕ ਸਾਰੇ ਸਾਰੀ ਐਫ ਡੀਆਂ ਤੁੜਵਾਈਆਂ।
ਹਾਂ ਹਾਂ ਨੌ ਤਰੀਕ ਤੱਕ ਸਾਰੀਆਂ ਐਫ ਡੀਆਂ ਤੁੜਵਾਤੀਆਂ।
ਹਾਂ
ਉਸ ਦਿਨ ਸਾਡੀ ਜਿਹੜੀ ਦੋ ਐਫ ਡੀਆਂ ਟੁੱਟੀਆਂ ਤੀਆਂ, ਉਹਨਾਂ ਦੇ ਮਤਲਬ ਪੰਦਰਾਂ ਪੰਦਰਾਂ ਲੱਖ ਦੀਆਂ ਸੀਆਂ ਉਹ, ਉਹਨਾਂ ਵਿੱਚ ਚੌਦਾਂ ਲੱਖ ਪਚਾਸੀ ਪਚਾਸੀ ਹਜ਼ਾਰ ਰੁਪਇਆ ਸਾਡੇ ਖਾਤੇ
ਹਾਂ
ਆਇਆ।
'ਚ ਆਇਆ ਤਾ ਅਤੇ ਬਾਕੀ ਜਿਹੜੇ ਪੈਸੇ ਤੇ ਉਹ ਅਗਲੇ ਦਿਨ ਉਹ ਪੈਸੇ।
ਹਾਂ ਨਾਲ ਦੀ ਨਾਲ ਜਿਵੇਂ ਗੱਲਾਂ ਬਾਤਾਂ ਤੁਹਾਨੂੰ ਦੱਸਿਆ ਕਿ ਇਹ ਜੋ ਬਜ਼ੁਰਗ ਨੇ ਮੁੱਲਾਂਪੁਰ ਦੇ ਨੇ, ਦੋਨੋਂ ਜੋਬ ਕਰਦੇ ਸੀ। ਜੋਬ ਤੋਂ ਬਾਅਦ ਰਿਟਾਇਰਮੈਂਟ ਮੌਕੇ ਜੋ ਸਰਕਾਰ ਵੱਲੋਂ ਭੱਤਾ, ਰੁਜ਼ਗਾਰ ਭੱਤਾ ਜੋ ਪੈਸੇ ਮਿਲਦੇ ਨੇ ਰਿਟਾਇਰਮੈਂਟ ਸਮੇਂ, ਉਹ ਇਹਨਾਂ ਦੀ ਜਮ੍ਹਾਂ ਪੂੰਜੀ ਇਹਨਾਂ ਨੇ ਰੱਖੀ ਹੋਈ ਸੀ ਕਿ ਗੁਜ਼ਰ ਬਸਰ ਕਰਨ ਲਈ, ਕਿਉਂਕਿ ਕਹਿੰਦੇ ਨੇ ਕਿ ਪੁੱਤਰ ਭਾਵੇਂ ਇੱਕ ਹੋਵੇ ਭਾਵੇਂ ਤਿੰਨ ਹੋਣ, ਮਨ ਦੇ ਵਿੱਚ ਇੱਕ ਵਾਰੀ ਡਰ ਰਹਿੰਦਾ ਕਿ ਯਾਰ ਸਾਡੇ ਬਜ਼ੁਰਗ, ਅਸੀਂ ਬਜ਼ੁਰਗ ਹੋ ਗਏ ਕਿ ਪੁੱਤਰਾਂ ਸਾਨੂੰ ਸਾਂਭਣਾ ਜਾਂ ਨਹੀਂ ਸਾਂਭਣਾ, ਮਨ ਵਿੱਚ ਡਰ ਹੁੰਦਾ। ਇਹੋ ਜਿਹੀਆਂ ਗੱਲਾਂ ਬਾਤਾਂ ਇਹਨਾਂ ਦੀਆਂ ਬਜ਼ੁਰਗ ਦੀਆਂ ਜ਼ਬਾਨੀ ਸੀ ਜਿਹੜੀਆਂ ਇਹਨਾਂ ਨੇ ਕਰੀਆਂ ਕਿ ਅਸੀਂ ਆਪਣੀ ਜਮ੍ਹਾਂ ਪੂੰਜੀ ਪੁੱਤਰਾਂ ਨੂੰ ਵੀ ਦਿੱਤੀ ਹੈ, ਪੁੱਤਰਾਂ ਦਾ ਕਾਰੋਬਾਰ ਵੀ ਸੈੱਟ ਕਰਿਆ ਅਤੇ ਆਪਣਾ ਵੀ ਅਸੀਂ ਦੇਖਣਾ ਸੀ, ਉਹ ਜਮ੍ਹਾਂ ਪੂੰਜੀ ਸਾਡੇ ਕੋਲ ਸੀ ਜਿਹੜੀ ਉਹ ਠੱਗਾਂ ਵੱਲੋਂ ਠੱਗ ਲਈ ਗਈ ਹੈ। ਇੱਥੇ ਸਾਡੇ ਨਾਲ ਜੋ ਡਿਟੇਲ ਅਸੀਂ ਲੈਣੀ ਹੈ ਉਹ ਸਾਡੇ ਨਾਲ ਬਾਈ ਜੀ ਹੋਰੀ, ਇਹਨਾਂ ਦੇ ਸੁਪੁੱਤਰ ਸਾਡੇ ਨਾਲ ਨੇ।
ਇਹਨਾਂ ਨੂੰ ਕਿਵੇਂ ਪਤਾ ਲੱਗਦਾ, ਉਹ ਸਾਰੀ ਗੱਲਬਾਤ ਪਤਾ ਕਰ ਲੈਂਦੇ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਬਜ਼ੁਰਗ, ਤੁਹਾਡੇ ਮਾਤਾ ਪਿਤਾ ਨਾਲ ਇਸ ਤਰ੍ਹਾਂ ਦਾ ਹਾਦਸਾ ਵਾਪਰ ਗਿਆ?
ਕਾਫੀ ਦਿਨਾਂ ਤੋਂ ਮਾਤਾ ਜੀ ਥੋੜ੍ਹੇ ਜਿਹੇ ਘਬਰਾਏ ਘਬਰਾਏ ਗੱਲ ਕਰ ਰਹੇ ਸੀਗੇ ਮੇਰੇ ਨਾਲ। ਮੈਂ ਦੋ ਤਿੰਨ ਦਿਨ ਤੋਂ ਉਹਨਾਂ ਨਾਲ ਰੈਗੂਲਰ ਕਾਲ 'ਚ ਸੀਗਾ।
ਹੂੰ
ਬਾਰ੍ਹਾਂ ਤਰੀਕ ਨੂੰ ਮੇਰੀ ਬੇਟੀ ਦਾ ਜਨਮ ਦਿਨ ਸੀਗਾ, ਤਾਂ ਮੈਂ ਇਹਨਾਂ ਨਾਲ ਕਾਲ ਕੀਤੀ ਤਾਂ ਮੈਨੂੰ ਇਹ ਡਰੇ ਡਰੇ ਲੱਗੇ।
ਹੂੰ
ਤੇਰ੍ਹਾਂ ਤਰੀਕ ਦੀ ਗੱਲ ਹੈ, ਤੇਰ੍ਹਾਂ ਤਰੀਕ ਨੂੰ ਮੈਂ ਇਹਨਾਂ ਨੂੰ ਕਾਲ ਕਰੀ ਤਾਂ ਇਹ ਇੱਕ ਮਿੰਟ ਤੋਂ ਜ਼ਿਆਦਾ, ਮਤਲਬ ਕਿ ਇਹ ਅੱਧਾ ਸਕਿੰਟ ਗੱਲ ਕੀਤੀ ਇਹਨਾਂ ਨੇ ਮੇਰੇ ਨਾਲ ਅਤੇ ਕਾਲ ਡਿਸਕਨੈਕਟ ਕਰਤੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਔਡ ਫੀਲ ਹੋਇਆ ਵੀ ਮੰਮੀ ਤਾਂ ਇਸ ਤਰ੍ਹਾਂ ਗੱਲ ਕਰਦੇ ਨਹੀਂ ਸਾਡੇ ਨਾਲ, ਸਹੀ ਗੱਲ ਨਹੀਂ ਕਰ ਰਹੇ।
ਵੀ ਸਹੀ ਗੱਲ ਨਹੀਂ ਕਰ। ਹੂੰ
ਤਾਂ ਕੁਦਰਤੀ ਇਹਨਾਂ ਦੇ ਦਿਮਾਗ 'ਚ ਆਈਡੀਆ ਆਇਆ ਵੀ ਸਾਡੇ ਜਿਹੜੇ ਕਿਰਾਏਦਾਰ ਹੈ ਵੀ ਅਸੀਂ ਉਹਨਾਂ ਦਾ ਨੰਬਰ ਸ਼ੇਅਰ ਕਰੀਏ ਸਾਡੇ ਨਾਲ।
ਹੂੰ
ਫਿਰ ਇਹਨਾਂ ਨੇ ਆਪਣੇ ਮੈਸੇਜ ਤੋਂ ਮੈਨੂੰ ਮੈਸੇਜ, ਫੋਨ ਤੋਂ ਮੈਸੇਜ ਕੀਤਾ ਕਿ ਸਾਡੇ ਨੰਬਰ 'ਤੇ ਫੋਨ ਨਾ ਕਰੋ, ਵੀ ਇਸ ਨੰਬਰ 'ਤੇ ਕੋਂਟੈਕਟ ਕਰੋ। ਮੈਂ ਜਦ ਇਹ ਕੋਂਟੈਕਟ ਕੀਤਾ ਤਾਂ ਮੈਂ ਇਹਨਾਂ ਨੂੰ ਕਰਿਆ, ਇਹ ਕਹਿੰਦੇ ਸਾਨ ਅਸੀਂ ਘਬਰਾਏ ਹੋਏ ਹਾਂ, ਸਾਡੇ ਫੋਨ ਸਰਵੀਲੈਂਸ 'ਤੇ ਲੱਗੇ ਹੋਏ ਹੈ, ਸਾਡੇ ਨਾਲ ਇੱਕਣ ਇੱਕਣ ਗੱਲਬਾਤ ਹੋ ਗਈ।
ਹੂੰ
ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ, ਇਹ ਵੀ fraud ਹੋ ਰਿਹਾ ਤੁਹਾਡੇ ਨਾਲ, ਕੋਈ ਓ ਟੀ ਪੀ ਵਗੈਰਾ ਸਾਂਝਾ ਨਾ ਕਰਿਓ।
ਹੂੰ ਹੂੰ
ਪਰ ਉਦੋਂ ਤੱਕ ਇਹਨਾਂ ਨੇ ਖਾਤੇ ਦੇ ਵਿੱਚ ਤਰਵੰਜਾ ਲੱਖ ਰੁਪਈਆ ਟ੍ਰਾਂਸਫਰ ਕਰ ਚੁੱਕੇ ਸੀ, ਜਿਹੜੇ ਫਰੋਡਡ ਬੰਦੇ ਆ ਉਹਨਾਂ ਦੇ ਖਾਤੇ।
ਕਿਸ ਤਰ੍ਹਾਂ ਕਿਸ ਤਰ੍ਹਾਂ ਜੇ ਆਪਾਂ ਡਿਟੇਲ ਦੱਸਣੀ ਚਾਹੀਏ ਤਾਂ ਕਿਸ ਤਰ੍ਹਾਂ?
ਇਹ ਇਹ ਹੈ ਜੀ, ਇਹ ਆਪਣਾ ਸੱਤ ਫੇਸ ਸਾਈਬਰ ਕ੍ਰਾਈਮ ਦੀ ਰਿਪੋਰਟ ਹੈ ਜੀ।
ਹਾਂ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਆ, ਪੰਦਰਾਂ ਲੱਖ ਰੁਪਏ ਨੌ ਤਰੀਕ ਨੂੰ, ਚੌਦਾਂ ਲੱਖ ਰੁਪਏ ਨੌ ਤਰੀਕ ਨੂੰ, ਤੇਰ੍ਹਾਂ ਤਰੀਕ ਨੂੰ ਕੱਲ੍ਹ ਦੇ ਦਿਨ ਲੋਹੜੀ ਵਾਲੇ ਦਿਨ ਨੌ ਲੱਖ ਰੁਪਈਆ ਅਤੇ ਪੰਦਰਾਂ ਲੱਖ ਰੁਪਈਆ।
ਹੂੰ ਲੱਖ। ਹੂੰ ਹੂੰ
ਇਹ ਟੋਟਲ ਅਮਾਊਂਟ ਤਰਵੰਜਾ ਲੱਖ ਰੁਪਈਆ ਜਿਹੜੀ ਜਾ ਚੁੱਕਾ ਜੀ।
ਹੁਣ ਤੱਕ ਜਾ ਚੁੱਕਾ ਹੈ।
ਠੀਕ ਹੈ ਜੀ। ਅਤੇ ਇਹ ਹੈ ਆਪਣਾ ਜਿਹੜਾ ਇਹਨਾਂ ਨਾਲ ਇੰਸੀਡੈਂਟ ਵਾਪਰਿਆ ਏ, ਇਹ ਹੈਗਾ ਡਿਜੀਟਲ ਅਰੈਸਟ fraud ਕਰਿਆ ਇਹਨਾਂ ਨਾਲ।
ਹੂੰ ਹਾਂ।
ਠੀਕ ਹੈ ਜੀ। ਸੱਤ ਤਰੀਕ ਤੋਂ ਲੈ ਕੇ, ਸੱਤ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੇਰ੍ਹਾਂ ਇੱਕ ਦੋ ਹਜ਼ਾਰ ਪੱਚੀ ਤੱਕ ਇਹਨਾਂ ਨਾਲ ਬੜੇ ਹੀ ਗਲਤ ਬਿਹੇਵੀਅਰ ਦੇ ਨਾਲ ਉਹਨਾਂ ਨੇ ਇਹਨੂੰ ਘਰ ਦੇ ਵਿੱਚ ਅਰੈਸਟ ਕੀਤਾ ਰੱਖਿਆ ਅਤੇ ਹਰਾਸ ਕਰਿਆ।
ਹੂੰ ਤੇਰਾਂ ਤੱਕ ਘਰ ਦੇ ਵਿੱਚ ਰਹਿ। ਹੂੰ ਹੂੰ
ਇਹ ਨਹੀਂ ਸੋਏ, ਚੌਵੀ ਚੌਵੀ ਘੰਟੇ ਇਹਨਾਂ ਨਾਲ ਵੀਡੀਓ ਕਾਲਾਂ ਕਰਦੇ ਰਹੇ ਉਹ, ਅਤੇ ਬੜਾ ਹੀ ਦੁੱਖ ਭਰੀ ਗੱਲ ਹੈ ਇਹ।
ਹੂੰ
ਪਰ
ਤੁਹਾਨੂੰ ਤੁਹਾਨੂੰ ਜੇ ਆਪਾਂ ਗੱਲ ਕਰ ਲਈਏ, ਵੈਸੇ ਤਾਂ ਤੁਸੀਂ ਆਹ ਦੱਸੇ ਦਿੱਤਾ ਕਿ ਤੁਹਾਨੂੰ ਉਦੋਂ ਪਤਾ ਲੱਗਾ ਜਦੋਂ ਤੁਹਾਡੀ ਮਾਤਾ ਨੇ ਤੁਹਾਡੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਦੇ ਮਨ ਵਿੱਚ ਨਹੀਂ ਮਾੜਾ ਮੋਟਾ ਤੁਸੀਂ ਸੋਚਿਆ ਵੀ ਯਾਰ ਆਇਆ ਹੋਵੇ ਵੀ ਤੁਸੀਂ ਪੁੱਤਰਾਂ ਨੂੰ ਕੋਈ ਗੱਲਬਾਤ ਕਰੀ, ਤੁਸੀਂ ਕਿਹਾ ਨਹੀਂ ਵੀ ਸਾਨੂੰ ਨਹੀਂ ਤੁਸੀਂ ਦੱਸਿਆ ਪਹਿਲਾਂ?
ਮੈਂ ਬਿਲਕੁਲ ਗੱਲ ਕਰੀ ਇਹਨਾਂ ਨਾਲ, ਮੈਂ ਇਹ ਕਹਿੰਦੇ ਕਹਿੰਦੇ ਵੀ ਅਸੀਂ ਡਰੇ ਹੋਏ ਸੀਗੇ ਵੀ ਤੁਹਾਡੇ 'ਤੇ ਕੋਈ ਕਾਰਵਾਈ ਨਾ ਹੋ ਜੇ, ਪੁੱਤਰਾਂ ਦਾ ਬਹੁਤ ਡਰ ਸੀਗਾ ਇਹਨਾਂ ਨੂੰ, ਇਸ ਕਰਕੇ ਇਹ ਗਲਤ ਕੰਮ ਕਰ ਬੈਠੇ ਇਹ।
ਹਾਂ, ਪੁੱਤਰਾਂ ਦਾ ਵੀ ਡਰ ਸੀ। ਹੂੰ
ਪਰ ਚਲੋ ਜੋ ਵੀ ਹੈ, ਸਾਨੂੰ ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਦਰਜ ਦਿੱਤੀ ਹੈ।
ਹੁਣ ਹੁਣ ਹੂੰ
ਉਹਨਾਂ ਨੇ ਆਪਣੇ ਇਹ ਕੰਪਲੇਂਟ ਸਾਡੀ ਦਰਜ ਕਰੀ ਹੈ, ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਹੈਂਡਲ ਕਰਿਆ ਸਾਨੂੰ।
ਹੂੰ ਹੂੰ
ਸਾਨੂੰ ਲੱਗਦਾ ਵੀ ਸਾਡਾ ਮਸਲਾ ਪੁਲਿਸ ਪ੍ਰਸ਼ਾਸਨ ਹੱਲ ਕਰੂਗੀ।
ਕੀ ਕੀ ਕਿਹਾ ਹੁਣ ਲਾਸਟ ਤੁਹਾਨੂੰ cybercell ਤੋਂ ਕੀ?
cybercell ਵਾਲੇ ਸਾਨੂੰ ਕਹਿੰਦੇ ਵੀ ਆ ਤੁਹਾਡਾ ਜਿਹੜੇ ਖਾਤੇ ਜਿਨ੍ਹਾਂ 'ਚ ਪੈਸੇ ਗਏ ਹੈ, ਇਹ ਅਸੀਂ ਲੀ ਬਲੋਕਿੰਗ ਵਾਸਤੇ ਲਾ ਦਿੱਤੇ, ਚੌਵੀ ਘੰਟੇ ਦਾ ਸਮਾਂ ਲੱਗਦਾ।
ਹੂੰ ਹੂੰ
ਅਤੇ ਕੱਲ੍ਹ ਉਹਨਾਂ ਨੇ ਸਾਨੂੰ ਬੁਲਾਇਆ ਅਤੇ ਦੇਖਦੇ ਹਾਂ ਵੀ ਕੀ ਪ੍ਰੋਸੈਸ ਬਣਦਾ।
ਹੂੰ
ਵੈਸੇ ਸਾਨੂੰ ਲੱਗਦਾ ਵੀ ਸਾਡਾ ਸ਼ਾਇਦ ਪ੍ਰਸ਼ਾਸਨ ਹੱਲ ਕਰੇਗੀ।
ਕੀ ਲੱਗਦਾ ਕਿ ਜਿਹੜਾ ਪੈਸਾ ਗਿਆ ਏ ਉਹ ਉਹਦੇ 'ਚੋਂ ਵਾਪਸ ਆਉਣ ਦੀ ਸੰਭਾਵਨਾ ਹੈ? ਤਰਵੰਜਾ ਲੱਖ ਰੁਪਇਆ ਇੱਥੇ ਦੱਸਦੀ ਹੈ ਕਿ ਤਰਵੰਜਾ ਲੱਖ ਰੁਪਇਆ ਥੋੜ੍ਹੀ ਅਮਾਊਂਟ ਨਹੀਂ ਹੁੰਦੀ। ਕਈ ਵਾਰ ਦਸ ਰੁਪਏ ਜੇਬ 'ਚੋਂ ਕੱਢਣੇ ਵੀ ਮਨ ਨੂੰ ਸੋਚਣਾ ਪੈਂਦਾ ਕਿ ਯਾਰ ਦਸ ਰੁਪਏ ਲੱਗਣੇ ਕਿਤੇ, ਉਹ ਵੀ ਸੋਚ ਕੇ ਲੱਗ ਲਾਉਣੇ ਪੈਂਦੇ ਨੇ। ਤਰਵੰਜਾ ਲੱਖ ਰੁਪਏ ਇਹ ਬਜ਼ੁਰਗਾਂ ਨੇ ਆਪਣੀ ਸਾਰੀ ਉਮਰ ਦੀ ਪੂੰਜੀ ਜੋ ਕਮਾਈ ਸੀ ਉਹ ਠੱਗਾਂ ਨੂੰ ਦੇ ਦਿੱਤੀ। ਬੜਾ ਇੱਕ ਝਟਕਾ ਸਾਨੂੰ ਵੀ ਲੱਗਾ ਯਾਰ ਵੀ ਇਹ ਇੱਕ ਬਹੁਤ ਬੜੀ ਗੱਲ ਹੈ ਕਿ ਤਰਵੰਜਾ ਲੱਖ ਰੁਪਇਆ ਇਸ ਤਰ੍ਹਾਂ ਕਿਸੇ ਦਾ ਠੱਗਿਆ ਜਾਣਾ ਬਹੁਤ ਮਾੜੀ ਗੱਲ ਹੈ। ਕੀ ਲੱਗਦਾ ਕਿ ਪ੍ਰਸ਼ਾਸਨ ਵੱਲੋਂ ਜਿਸ ਤਰ੍ਹਾਂ ਦਾ ਤੁਹਾਨੂੰ ਦਿਲਾਸਾ ਦਿੱਤਾ ਗਿਆ ਹੈ, ਕੁਛ ਪੈਸੇ ਮੁੜਨੇ ਦੀ ਸੰਭਾਵਨਾ ਹੈ?
ਕੁਛ ਨੈਗੇਟਿਵ ਥੋਟ ਵੀ ਮਿਲੇ ਜੀ, ਕੁਛ ਚੰਗੇ ਵੀ ਮਿਲੇ ਹੈ।
ਹੂੰ
ਕੁਛ ਅਫਸਰ ਚੰਗੇ ਸੀਗੇ, ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਆਪਣੇ ਕੰਨੀ ਤੋਂ, ਬਹੁਤ ਵੱਡੀ ਅਮਾਊਂਟ ਹੈ, ਬੜਾ ਤਕੜਾ fraud ਹੋਇਆ।
ਹੂੰ ਹੂੰ
ਅਤੇ ਕੁਛ ਅਫਸਰ ਕਹਿੰਦੇ ਵੀ ਕੁਛ ਨਹੀਂ ਬਣਨਾ, ਜੋ ਇੱਦਾਂ ਹੁੰਦੀ ਰਹਿੰਦੀਆਂ ਚੀਜ਼ਾਂ ਇਹ ਲਗਾਤਾਰ।
ਵੀ ਵੀ ਆਮ ਚੱਲਦੇ ਇਹ ਤਾਂ।
ਹਾਂਜੀ ਹਾਂ, ਪਰ ਵੱਡੀ ਮਾੜੀ ਗੱਲ ਹੈ ਜੀ, ਮੇਰੇ ਪਿਤਾ ਜੀ ਦੀ ਸਾਰੀ ਉਮਰ ਦੀ ਪੂੰਜੀ ਤੀ, ਸਾਰਾ ਇੱਕ ਪੰਜ ਦਿਨਾਂ 'ਚ ਉਹ ਸਾਫ਼ ਕਰ ਗਏ ਜੀ, ਬੜੀ ਗਲਤ ਗੱਲ ਹੈ ਜੀ।
ਹੂੰ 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 ਸਾਫ਼ ਕਰ। ਹੂੰ
ਅਤੇ ਮੈਂ ਤਾਂ ਇਹ ਕਹਿੰਦਾ ਜੀ ਪੁਲਿਸ ਕਾਰਵਾਈ ਕਰੇ ਅਤੇ ਜਲਦੀ ਤੋਂ ਜਲਦੀ ਬਜ਼ੁਰਗ।
ਮੰਗ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਚਾਹੁੰਦਾ ਜੀ ਜਿਹਨਾਂ ਨੇ ਵੀ ਮੇਰੇ ਮਾਤਾ ਪਿਤਾ ਨਾਲ fraud ਕਰਿਆ, ਉਹਨਾਂ 'ਤੇ ਚੰਗੀ ਤਰ੍ਹਾਂ ਨਾਲ ਕਾਰਵਾਈ ਹੋਵੇ, ਸਾਡਾ ਬਣਦਾ ਪੈਸਾ ਸਾਨੂੰ ਵਾਪਸ ਮਿਲੇ। ਅਤੇ ਅੱਗੇ ਨੂੰ ਵੀ ਸਾਰਿਆਂ ਨੂੰ ਸਾਰਿਆਂ ਨੂੰ ਵੀ ਅਗਾਹ ਕਰਦਾ ਵੀ ਆਪਣੇ ਬਜ਼ੁਰਗਾਂ ਨੂੰ ਕੀਪੈਡ ਵਾਲੇ ਫੋਨ ਦਿਓ ਅਤੇ ਨਾ ਹੀ ਆਧਾਰ ਕਾਰਡ ਨਾਲ ਲਿੰਕ ਰੱਖੋ ਉਹਨਾਂ ਨੰਬਰਾਂ ਨੂੰ, ਅਤੇ ਉਹਨਾਂ ਦੇ ਨਾਲ ਸਮੇਂ ਸਮੇਂ 'ਤੇ ਗੱਲਬਾਤ ਕਰਦੇ ਰਹੋ ਤਾਂ ਕਿ ਅੱਗੇ ਨੂੰ ਕਿਸੇ ਮਾਂ ਬਾਪ ਦੇ ਨਾਲ ਜਾਂ ਕਿਸੇ ਵੀ ਬੰਦੇ ਦੇ ਨਾਲ ਇਹੋ ਜਿਹਾ fraud ਨਾ ਹੋਏ।
ਲੋਕਾਂ ਨੂੰ? ਹਾਂ। ਹੂੰ
ਅਵੇਅਰ ਰਹੋ, ਇਹੋ ਜਿਹੀ ਕੋਈ ਹੇਅਰਿੰਗ ਨਹੀਂ ਹੁੰਦੀ ਜਿਹੜੀ ਫੋਨ 'ਤੇ ਹੋ ਜੇ।
ਹੂੰ
ਜੇ ਕੋਈ ਤੁਹਾਨੂੰ ਕ ਅਗਰ ਅਰੈਸਟ ਪੈਂਦੀ ਵੀ ਹੈ ਤਾਂ ਉਹ ਸੋਰੀ ਬਾਏ ਨੋਟਿਸ ਜਾਂ ਬਾਏ ਘਰਾਂ ਫਿਜ਼ੀਕਲੀ ਹੁੰਦੀ ਹੈ, ਉਹ ਇੱਦਾਂ ਨਹੀਂ ਹੁੰਦੀ।
ਤੁਹਾਨੂੰ ਘਰਾਂ ਘਰਾਂ ਪਤਾ ਲੱਗੂਗਾ। ਹੂੰ
ਪਰ ਚਲੋ ਜੋ ਵੀ ਹੋ ਗਿਆ ਸਾਡੇ ਨਾਲ ਮਾਂ ਬਾਪ ਨਾਲ ਹੁਣ ਹੋ ਗਿਆ ਉਹ, ਪਰ ਸਾਨੂੰ ਇੱਦਾਂ ਕਿ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਇਹ 'ਤੇ ਕਾਰਵਾਈ ਹੋਏਗੀ।
ਹੂੰ ਸੋ ਜਿਹੜੀ ਗੱਲਬਾਤ ਅਸੀਂ ਇੱਥੇ ਇੱਕ ਹੋਰ ਦੱਸ ਦਈਏ ਕਿ ਇਹ ਬਜ਼ੁਰਗ ਦੇ ਤਿੰਨ ਪੁੱਤਰ ਨੇ, ਤਿੰਨੋਂ ਪੜ੍ਹੇ ਲਿਖੇ ਨੇ, ਇਹ ਵੀ ਸਰਕਾਰੀ ਜੋਬ ਤੋਂ ਰਿਟਾਇਰ ਹੋਏ ਨੇ। ਇੱਥੇ ਸੋਚਣ ਵਾਲੀ ਗੱਲ ਹੈ ਕਿ ਇਹਨਾਂ ਦੇ ਨਾਲ ਇਸ ਤਰ੍ਹਾਂ ਕਿਵੇਂ ਹੋ ਗਿਆ। ਜੇ ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਪੜ੍ਹੇ ਲਿਖੇ ਲੋਕਾਂ ਨਾਲ ਇਸ ਤਰ੍ਹਾਂ ਹੋਣ ਲੱਗ ਗਿਆ ਤਾਂ ਆਮ ਅਨਪੜ੍ਹ ਲੋਕ ਕੀ ਸੋਚਣਗੇ ਉਹਨਾਂ ਬਾਰੇ, ਉਹਨਾਂ ਦੇ ਨਾਲ ਕਿਉਂ ਨਹੀਂ ਹੋ ਸਕਦਾ ਇਹ? ਪਰ ਜਿੱਥੇ ਗ੍ਰਹਿ ਮੰਤਰਾਲੇ ਜਾਂ ਸਾਡੇ ਸਾਈਬਰ ਕ੍ਰਾਈਮ ਬ੍ਰਾਂਚ ਜਾਂ ਕੋਈ ਕਹਿ ਲਓ ਵੀ cybercell ਦੇ ਸਾਨੂੰ ਸੂਚਿਤ ਕਰਦੇ ਨੇ, ਸਾਨੂੰ ਹਦਾਇਤਾਂ ਜਾਰੀ ਕਰਦੇ ਨੇ ਕਿ ਫੋਨ ਦੇ ਉੱਤੇ ਤੁਹਾਨੂੰ ਕੋਈ ਓ ਟੀ ਪੀ ਨਹੀਂ ਸ਼ੋਅ ਕਰਨਾ ਕਿਸੇ ਦੇ ਨਾਲ, ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਨਾਲ fraud ਹੁੰਦਾ ਤਾਂ ਸਾਡੇ ਨਾਲ ਉੱਨੀ ਸੌ ਤੀਹ ਨੰਬਰ 'ਤੇ ਇੱਕ ਨੌ ਤਿੰਨ ਜ਼ੀਰੋ 'ਤੇ ਸੰਪਰਕ ਕੀਤਾ ਜਾ ਸਕਦਾ ਹੈ। ਇਸ ਦਾ ਹੱਲ ਵੀ ਹੈ, ਜੇ ਤੁਰੰਤ ਚੌਵੀ ਘੰਟੇ ਦੇ ਵਿੱਚ ਤੁਸੀਂ ਇਸ ਦੀ ਕੰਪਲੇਂਟ ਕਰ ਦਿੰਦੇ ਹੋ ਤਾਂ ਉਸ ਦਾ ਹੱਲ ਵੀ ਹੋ ਜਾਂਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਕੋਈ fraud, ਇਸ ਤਰ੍ਹਾਂ ਦਾ ਧੋਖਾ ਨਾ ਹੋ ਸਕੇ, ਵੱਧ ਤੋਂ ਵੱਧ ਉਹਨਾਂ ਠੱਗਾਂ ਨੂੰ ਨੱਥ ਪਾਈ ਜਾ ਸਕੇ ਜਿਹੜੇ ਇਹੋ ਜਿਹੇ ਬਜ਼ੁਰਗਾਂ ਦੀ ਸਾਰੀ ਉਮਰ ਦੀ ਕਮਾਈ ਨੂੰ ਠੱਗ ਕੇ ਐਸ਼ ਪ੍ਰਸਤੀ ਕਰਨਾ ਚਾਹੁੰਦੇ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਸ ਵੀਡੀਓ ਬਾਰੇ ਤੇ ਇਹਨਾਂ ਬਜ਼ੁਰਗਾਂ ਦੇ ਇਸ ਇਹਨਾਂ ਬਜ਼ੁਰਗਾਂ ਨਾਲ ਹੋਏ ਇਸ fraud ਦੇ ਬਾਰੇ ਕੀ ਸੋਚਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ। ਧੰਨਵਾਦ ਜੀ।